ਹਾਂਜੀ, ਆਫਿਸ ਤੋਂ ਆ ਗਿਆ ਸੀਗਾ ਜੀ ਮੈਂ, ਤੇ ਚਾਹ ਪਾਣੀ ਤਾਂ ਸ਼ਾਮ ਦਾ ਛੱਡਿਆ ਹੀ ਹੋਇਆ ਸੀ। ਹੁਣ ਚੱਲਿਆ ਸੀ ਸਿਉਣ ਮਰਵਾਉਣ ਪੱਗ ਤੇ ਮਹਾਂਵੀਰ ਦੀ। ਆ ਜਾ, ਲੌਕ ਕਰਕੇ ਛੇਤੀ ਆ ਜਾ।
ਜੀ।
ਹਾਂਜੀ, ਹੁਣ ਕੰਪਲੈਕਸ ਚੱਲੇ ਹਾਂ ਅਸੀਂ, ਤੇ ਅੱਜ ਬਹੁਤ ਹੀ ਹੈਰਾਨੀ ਵਾਲੀ ਗੱਲ ਹੋ ਗਈ ਵੀ ਅੱਜ ਹੈਗੀ ਆ ਸਾਡੀ ਐਨੀਵਰਸਰੀ, ਮੈਰਿਜ ਐਨੀਵਰਸਰੀ, ਤੇ ਅਸੀਂ ਭੁੱਲ ਗਏ ਦੋਨੇ ਦੋਨੇ ਹੀ ਭੁੱਲ ਗਏ।
ਪਰ ਅਸੀਂ ਦੋਨੇ ਜਾਣੇ ਭੁੱਲ ਗਏ ਸਾਡੀ ਐਨੀਵਰਸਰੀ ਆ।
3 3:30 ਵਜੇ ਇਹਨੂੰ ਪਤਾ ਲੱਗਿਆ, ਯਾਦ ਆਇਆ।
3, 3:30 ਵਜੇ ਸਾਨੂੰ ਕਿਸੇ ਸਾਡੇ ਖਾਸ, ਸਾਡੇ ਕੋਈ ਬਹੁਤ ਨਜ਼ਦੀਕ ਹੈ ਜਿਹੜਾ ਦਿਲਾਂ ਦੇ, ਉਹਨੇ ਦੱਸਿਆ ਸਾਨੂੰ, ਉਹਨੇ ਸਾਨੂੰ ਵਿਸ਼ ਕੀਤੀ ਆ।
ਹਾਂ, ਉਹਨੇ ਵਿਸ਼ ਕੀਤੀ ਇਹਨਾਂ ਨੂੰ, ਇਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਵੀ ਹੈਪੀ ਐਨੀਵਰਸਰੀ।
ਦੇਖੋ ਵੀ ਦੂਜੀ ਗੱਲ ਵੀ ਨਾ
ਮੈਂ ਕਿਹਾ ਯਾਰ ਮੈਂ ਤਾਂ ਆਪ ਭੁੱਲ ਗਿਆ।
ਅਸੀਂ ਵੀ ਭੁੱਲ ਗਏ, ਸਾਡੇ ਸਾਰੇ ਰਿਸ਼ਤੇਦਾਰ ਵੀ ਭੁੱਲ ਗਏ।
ਪਤਾ ਕਿ ਪੇਪਰਾਂ ਦੇ ਚੱਕਰਾਂ 'ਚ ਆਪਾਂ ਉਲਝੇ ਬੈਠੇ ਹਾਂ, ਹੁਣ ਸਰ ਆਪਾਂ ਇਹਨੂੰ ਪੜਾਉਣ ਲੱਗ ਜਾਂਦੇ ਹਾਂ।
ਨਹੀਂ ਨਹੀਂ, ਅਸੀਂ ਵੀ ਭੁੱਲ ਗਏ, ਰਿਸ਼ਤੇਦਾਰ ਵੀ ਸਾਡੇ ਸਾਰੇ ਭੁੱਲ ਗਏ, ਪਰ ਜਿਹੜਾ ਇੱਕ ਸਾਡਾ ਖਾਸ ਸੀਗਾ ਸਾਡੇ ਦਿਲਾਂ ਦੇ ਕਰੀਬ, ਉਹਨੂੰ ਯਾਦ ਸੀ।
ਹਾਂ ਹਾਂ ਹਾਂ,
ਉਹਨੇ ਸਾਨੂੰ ਵਿਸ਼ ਕੀਤੀ ਉਹ 3:30 ਵਜੇ, ਤੇ ਫੇਰ ਦਿਮਾਗ 'ਚ ਆਇਆ ਵੀ ਹਾਂ ਅੱਜ ਤਾਂ ਐਨੀਵਰਸਰੀ ਸੀ।
ਐਨੀਵਰਸਰੀ 6 ਮਾਰਚ ਦਾ, 6 ਮਾਰਚ ਨੂੰ ਐਨੀਵਰਸਰੀ ਹੁੰਦੀ ਆ। ਤੂੰ ਐਂ ਦੇਖ ਵੀ ਇਹਦਾ ਇਹ ਪਤਾ ਨਹੀਂ ਆਪਾਂ ਜਵਾਕਾਂ ਦੇ ਚੱਕਰਾਂ 'ਚ ਉਲਝ ਗਏ ਨਾ ਪੇਪਰਾਂ ਉੱਪਰਾਂ 'ਚ ਬਸ, ਹਨਾ।
ਸਾਰਾ ਦਿਨ ਪੇਪਰ ਪੂਪਰਾਂ 'ਚ ਹੀ ਅਲਝ ਗਏ ਆਪਾਂ, ਪੜ੍ਹਾਈ ਪੜੂਈ ਕਰਾਉਂਦੇ ਕਰਾਉਂਦੇ।
ਆ ਜਵਾਕ ਹੁਣ ਕੋ ਖਾਣ ਨੂੰ ਮੰਗਦੇ ਹੈਗੇ।
ਨਹੀਂ, ਇਹ ਬਹਾਨਾ ਹੀ ਭਾਲਦੇ ਸੀਗੇ।
ਸਹੀ ਗੱਲ ਆ।
ਜਦੋਂ ਪਤਾ ਲੱਗਿਆ ਵੀ ਐਨੀਵਰਸਰੀ ਹੈ, ਇਹਦੇ ਨਾਲ ਦੀ ਨਾਲ ਕਹਿੰਦੇ ਫਿਰ ਤਾਂ ਕੁਝ ਖਵਾ ਦਿਓ ਸਾਨੂੰ ਅੱਜ। ਪਹਿਲਾਂ ਸਾਨੂੰ ਵਿਸ਼ ਕੀਤੀ ਸੀ, ਉਹਦਾ ਪਤਾ ਨਹੀਂ ਸੀਗਾ।
ਮੈਂ ਕਹਿੰਦਾ ਕੇਕ ਲੈ ਚੱਲਦੇ ਆਪਾਂ, ਚਾਰ ਕੁ ਜਣਿਆਂ ਵਾਲਾ ਬਹੁਤ ਆ, ਹਨਾ। ਫਿਰ ਰਹਿਣ ਦੀ
ਤੇ ਇੱਕ ਇੱਕ ਤੇ ਉਹਦੇ ਵਿੱਚ ਇੱਕ ਇੱਕ ਨੰਬਰ ਦੇ 6 ਸਮ ਨੇਗੇ।
ਪਤਾ ਨਹੀਂ ਕੀ ਕਹਿੰਦੇ ਇਹ, ਇਹਨਾਂ ਨੂੰ ਪਤਾ।
ਹੈਂ। ਕੇਕ ਲੈ ਚਲੇ।
ਇਹਨਾਂ ਨੇ ਕੀ ਖਾਣਾ, ਇਹਨਾਂ ਨੂੰ ਪੁੱਛ ਲਓ ਹੁਣ।
ਕੀ ਖਾਣਾ ਬਈ?
ਜੋ ਵੀ ਹੋਊਗਾ।
Spring roll, burger.
ਬਸ ਉਹੀ ਚੀਜ਼ਾਂ ਦੋ।
ਯੈਸ, ਹੋਰ ਵੀ ਦੇਖਦੇ ਆ।
ਚਲੋ ਕੁਝ ਹੋਰ ਨਵਾਂ ਐਡ ਕਰ ਲਾਂਗੇ ਇਹਨਾਂ ਨਾਲ।
ਕੋਲਡ ਡਰਿੰਕ ਲੈ ਲਾਂਗੇ।
ਹਾਂਜੀ, ਦੋ ਸਪਰਿੰਗ ਰੋਲ, ਇੱਕ ਬਰਗਰ ਦਾ ਆਰਡਰ ਕੀਤਾ, ਕਿਉਂਕਿ ਮਾਂ ਵੀ ਸਪਰਿੰਗ ਰੋਲ ਪਨੀਰ ਵਾਲਾ ਨਹੀਂ ਖਾਂਦਾ, ਤੇ ਇਹਨਾਂ ਕੋਲ ਪਨੀਰ ਵਾਲੇ ਬਚੇ ਹੋਏ ਸੀਗੇ। ਪਨੀਰ ਵਾਲੇ ਕਾਹਤੋਂ ਨਹੀਂ ਖਾਂਦਾ ਵੀ ਕਹਿੰਦੇ ਕੀ ਵਧੀਆ ਨੀ ਲੱਗਦੇ।
ਵਧੀਆ ਹੀ ਨਹੀਂ ਲੱਗਦੇ।
ਫਿਰ ਇਹਦੀ ਕਿਸਮਤ 'ਚ ਬਰਗਰ ਰਹਿ ਜਾਂਦਾ ਲਾਸਟ। ਮੈਂ ਖਾਣਾ ਨਹੀਂ ਹੈਗਾ ਫਾਸਟ ਫੂਡ, ਬਸ ਛੱਡ ਹੀ ਦਿੱਤਾ ਤਕਰੀਬਨ। ਇਹ ਕਹਿੰਦੇ ਅੱਜ ਤਾਂ ਖਾਣਾ ਪੈਣਾ। ਮੈਂ ਕਿਹਾ ਇਹ ਕੋਈ ਜ਼ਰੂਰੀ ਥੋੜੀ ਹੈ। ਜ਼ਰੂਰੀ ਹੈ ਇਹ ਤਾਂ?
ਜ਼ਰੂਰੀ ਹੈ ਅੱਜ।
ਕੋਈ ਜ਼ਰੂਰੀ ਨਹੀਂ ਹੈਗਾ।
ਆਪਾਂ ਚੀਨੀ ਖਰੀਦ ਲਿਆਏ।
ਬਸ ਚੀਨੀ ਖਰੀਦ ਲਿਆ ਤੁਸੀਂ, ਮੰਮਾ ਕਹਿੰਦੇ।
ਜਿੰਨੀ ਮੈਂ ਥੋੜੀ ਕਰਨੀ ਇਹੀ ਖਾਣਗੇ।
ਚੀਨੀ ਹੈ ਮੇਰੀ ਚੀਨੀ ਇਹ ਚ।
ਕੋਈ ਨਹੀਂ, ਜਵਾਕਾਂ ਨੂੰ ਕੁਛ ਨਹੀਂ ਕਹਿੰਦੀ, ਇਹ ਬਥੇਰੇ ਟਪੂਸੀਆਂ ਲਾਉਂਦੇ ਹੈਗੇ।
ਚਲੋ ਤੁਸੀਂ ਨਾ ਪੀਓ।
ਜਵਾਕ ਬਿਮਾਰ ਨਹੀਂ ਹੋਣਗੇ?
ਹੈਂ,
ਫਾਲਤੂ
ਪਤਾ ਨਹੀਂ ਮੋਟੇ ਹੁੰਦੇ ਹੈਗੇ ਟਪੂਸੀਆਂ ਲਾ ਲਾ ਕੇ। ਹੈਂ,
ਇਹ ਨਹੀਂ ਹੁੰਦਾ ਟਪੂਸੀਆ ਮੋਟਾ।
ਉਹ ਸਿਹਤ ਵਾਸਤੇ ਹਾਨੀਕਾਰਕ ਹੈ।
ਹਲੋ, ਤੁਸੀਂ ਖਰੀਦ ਲਿਆ? ਮੈਂ
ਪਲੇਟ ਵਧੀਆ ਤੇ ਉਹ ਵੀ ਤਾਂ ਅਮਨ ਨੇ ਕਿਹਾ ਸੀਗਾ ਤੇ ਇੱਕ ਜਵਾਬ ਇਹਨਾਂ ਨੂੰ
ਮੂੰਹ ਮੱਚ ਗਿਆ ਉਹਦਾ, ਕਹਿੰਦਾ ਗਰਮ ਆ।
ਇਹਨੂੰ ਕਾਲੀ ਬਣਾ।
ਸੌਸ ਤੇ ਅਲੱਗ ਅਲੱਗ ਪਾਉਣੀ ਪਊ।
ਮੈਂ ਲੈ ਆਉਂਗਾ, ਦੇਖ
ਇੱਕ ਪਲੇਟ
ਪਹਿਲੀ ਵਾਰ ਗਿਆ ਪਾਇਆ ਹਮੇਸ਼ਾ ਹੁੰਦਾ ਚਾਟ ਮਸਾਲਾ।
ਨਾ।
ਥੋੜਾ ਬਰਗਰ ਮੈਂ
ਲੈ ਲਾ
ਚਲੋ ਸ਼ੁਰੂ ਹੁਣ ਕਿਹੜੀ ਕਿਤੇ
ਲੈਣਾ ਲੈਣਾ
ਸੌਸ ਪਾ ਲਿਆ ਮੈਂ, ਸੌਸ ਪਾ ਲਿਆ।
ਨਹੀਂ ਜਾਂਦਾ ਤੇ ਸਬਰ ਕਰ ਲੋ।
ਗਰਮਾ ਟਾਈਮ ਨਹੀਂ ਨਾ ਹੈਗਾ ਪੜਨਾ।
ਇੱਕ ਬਰਗਰ।
ਭਕਾਈ ਸੁਣ ਲੈ ਇਹਨਾਂ ਦੀ, ਪੜ੍ਹਨਾ ਕਹਿੰਦੇ।
ਨਹੀਂ ਫੜ ਕੇ ਦੇ ਕਿਹੜਾ ਹੀ ਹੋਊਗਾ।
ਉਹ ਬੁਲਾਉਣਗੇ ਆਪਾਂ ਨੂੰ।
ਉਹ ਤੇ ਫੜ ਕੇ ਲਈ
ਬਣ ਤਾਂ ਗਿਆ।
ਕੋਈ ਨਾ ਯਾਰ ਮਾਰਨਗੇ। ਗਰਮ ਆ। ਇਹ ਚ ਲੈ ਲੈ, ਇਹ ਚ ਉਹ ਰੱਖ ਦਿਓ।
ਕੋਈ ਨਹੀਂ, ਇੱਥੇ ਲੈ ਲਓ।
ਇਹ 'ਚ ਲੈ ਲੈ।
ਛੋਟਾ ਨਹੀਂ ਲੱਗਿਆ।
ਆ ਜ਼ਿਆਦਾ ਹੀ ਸਵਾਦ ਆ ਨਾ।
ਗਰਮ ਆ, ਮੇਰੇ ਮੂੰਹ ਤੇ ਨਾ ਕਰ, ਮੇਰਾ ਮੂੰਹ ਮੱਚ ਜੂ।
ਤੁਹਾਡਾ ਵੀ ਮੱਚ ਗਈ।
ਖਾਈਏ ਨੇ ਸਭ ਜਾਣੇ ਨਾਲੇ ਹੈ।
ਹੁਣ ਜਾਣਾ ਮੈਂ
ਆ ਵੀ ਤਾਂ ਬਰਗਰ ਆ ਗਿਆ, ਇਹ ਬਰਗਰ ਖਾਊਗਾ। ਇੱਕ ਦੋ ਪੀਸ ਹੀ ਖਾਦੇ ਨੇ, ਇਹ ਇੰਟਰਸਟਡ ਨਹੀਂ ਹੈਗਾ ਪਨੀਰ ਵਾਲੇ ਚ, ਦੂਜੇ ਹੀ ਖਾ ਕੇ ਰਾਜੀ ਹੈ ਸਿੰਪਲ।
ਇਹ ਨਹੀਂ ਹੁੰਦਾ।
ਪਰ ਹੈ ਨਹੀਂ, ਉਹ ਉਹਨੇ ਕੁਛ ਹੋਰ ਪਾਇਆ ਹੋਊਗਾ ਨਹੀਂ ਪਾਇਆ ਹੋਊ। ਉਹ ਨਹੀਂ
ਆਲੋ ਹਿੰਦੀ ਚ ਬੋਲੋ ਪਹਿਲੀ ਗੱਲ।
ਬੋਲਿਆ ਤਾਂ ਸੀ।
ਬਰਗਰ ਸਵਾਦ ਆ ਪੂਰਾ। ਚਲੋ ਛੇਤੀ ਛੇਤੀ ਨਿਬੇੜੋ ਹੁਣ, ਚੱਲੀਏ ਫਿਰ।
ਚਲੋ।
ਜਾਂਦੇ ਜਾਂਦੇ ਖਾ ਲਓਗੇ? ਖਾਓ ਛੇਤੀ ਖਾਓ ਇੱਥੇ ਬਹਿ ਕੇ।
ਉਹ ਵੀ ਆਂਦੇ ਆਂਦੇ ਖਾ ਸਕਦਾ ਗੁਰਮੇਹਰ।
6:45 ਹੋ ਗਏ, ਹਨੇਰਾ ਹੋਣ ਲੱਗ ਗਿਆ। ਜਾ ਕੇ ਹੁਣ ਜਵਾਕਾਂ ਨੂੰ ਪੜ੍ਹਾਵਾਂਗੇ। ਮੈਂ ਹਲੇ ਐਕਸਰਸਾਈਜ਼ ਵੀ ਕਰਨੀ ਹੈ ਜਾ ਕੇ। ਮੈਂ ਤਾਂ ਕੁਝ ਨਹੀਂ ਖਾ ਕੇ ਆਇਆ ਹੈਗਾ।
ਸ਼ੱਕਰ ਲਿਆਂਦੀ ਹੈ, ਸ਼ੱਕਰ ਸ਼ੱਕਰ।
ਸ਼ੱਕਰ ਫਿਰ ਖਤਮ ਹੋ ਗਈ ਸੀ ਨਾ।
ਅੱਛਾ, ਜਵਾਕਾਂ ਦੇ ਪੈਨ ਪੁੰਨ ਜੇ ਲਿਆਂਦੇ ਨੇ ਬਸ।